ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਹੈ? ਸਵਾਗਤ ਆ ਨਵੀਂ ਵੀਡੀਓ ਦੇ ਵਿੱਚ ਤੇ ਪਹੁੰਚੇ ਆ ਪਿੰਡ ਧੂੜਕੋਟ, ਜ਼ਿਲ੍ਹਾ ਫਰੀਦਕੋਟ ਦੇ ਵਿੱਚ। ਤੇ ਪਹਿਲੇ ਸੂਏ ਸੂਣ ਵਾਲੀ ਝੋਟੀ ਮਿੱਤਰੋ ਵਿਕਾਊ ਆ, ਘਰੇਲੂ ਪਰਿਵਾਰ ਕੋਲੇ ਆ, ਕੋਈ ਵਪਾਰੀ ਨਹੀਂ। ਤਾਂ ਸਾਰੀ ਗੱਲਬਾਤ ਆਪਾਂ ਬਾਈ ਹੁਣਾਂ ਨਾਲ ਕਰਵਾਵਾਂਗੇ, ਕੀ ਇਹਦੇ ਦੁੱਧ ਦਾ ਰਿਕਾਰਡ ਆ ਤੇ ਕਿੰਨੇ ਰੁਪਈਏ ਮੰਗਦੇ ਆ। ਬਿਲਕੁਲ ਕਾਲੀ ਸ਼ਾਹ, ਸਿੰਗ ਥੋੜੇ ਜਿਹੇ ਖੁੱਲੇ ਲੈ ਗਈ ਆ, ਦੁੱਧ ਦਾ ਰਿਕਾਰਡ ਬਹੁਤ ਵਧੀਆ ਤੇ ਚੱਡਾ ਇਹਦਾ ਤਕਰੀਬਨ ਸਾਰਾ ਇੱਕੋ ਜਿਹਾ ਪੂਰਾ ਲਾਉਣਾ ਸ਼ੁਰੂ ਕਰਤਾ ਝੋਟੀ ਨੇ। ਕਰਾਉਣੇ ਆਪਾਂ ਸਾਰੀ ਗੱਲਬਾਤ ਬਾਈ ਹੁਣਾਂ ਨਾਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੁਹਾਡਾ ਨਾਂ ਕੀ, ਨਾਂ ਦੱਸ ਦਿਓ ਜੀ।
ਜਗਵੀਰ ਸਿੰਘ ਬਈ, ਪਿੰਡ ਧੂੜਕੋਟ, ਹਾਂਜੀ ਬਈ।
ਜ਼ਿਲ੍ਹਾ ਫਰੀਦਕੋਟ ਹੈ। ਮੁੱਦਕੀ ਤੋਂ ਕਿੰਨਾ ਦੂਰ ਪੈ ਜਾਂਦਾ ਪਿੰਡ?
ਸੱਤ ਅੱਠ ਕਿਲੋਮੀਟਰ ਵੱਟ ਪੈ ਜਾਂਦਾ।
ਠੀਕ ਆ, ਫਰੀਦਕੋਟ ਤੋਂ ਚੌਦਾਂ ਪੰਦਰਾਂ ਕਿਲੋਮੀਟਰ ਹੈ ਨਾ।
ਹਾਂਜੀ ਬਈ।
ਇਹ ਆਪਣੀ ਜਿਹੜੀ ਝੋਟੀ ਆ, ਘਰ ਦੀ ਝੋਟੀ ਆ?
ਹਾਂਜੀ ਬਈ।
ਠੀਕ ਆ। ਤੇ ਇਹ ਮਾਂ ਨੇ ਇਹ ਪਹਿਲੇ ਸੂਏ ਸੂਣਾ ਨੇ?
ਹਾਂਜੀ ਬਈ।
ਤੇ ਮਾਂ ਕੋਈ ਦੁੱਧ ਦਾ ਰਿਕਾਰਡ ਪਤਾ ਕਿੰਨਾ ਦੁੱਧ ਦਿੰਦੀ ਸੀ?
ਹਾਂ ਬਈ, ਚੌਦਾਂ ਪੰਦਰਾਂ ਲੀਟਰ ਦੁੱਧ ਸੀਗਾ ਇਹਦੀ ਮਾਂ ਥੱਲੇ ਆਪ ਚੋਇਆ।
ਕਿੰਨਾ? ਚੌਦਾਂ ਪੰਦਰਾਂ ਲੀਟਰ ਦੁੱਧ ਸੀਗਾ ਹੈ।
ਹਾਂ,
ਠੀਕ ਆ। ਤੇ ਹੁਣ ਕਿੰਨਾ ਸਮਾਂ ਰਹਿੰਦਾ ਸੂਣ ਚ ਇਹਦੇ?
ਇਹਦੇ ਪੰਦਰਾਂ ਵੀਹ ਦਿਨ ਰਹਿੰਦੇ ਬਈ।
ਪੰਦਰਾਂ ਵੀਹ ਦਾ ਰਹਿੰਦੇ ਸੂਣ ਚ ਹੈ।
ਹਾਂ,
ਤੇ ਕਿੰਨੀ ਡਿਮਾਂਡ ਕਰਦੇ ਤੁਸੀਂ?
ਇਹਦੀ ਪਚਾਨਵੇਂ ਹਜ਼ਾਰ ਰੁਪਈਆ।
ਪਚਾਨਵੇਂ ਹਜ਼ਾਰ ਰੁਪਇਆ। ਤੇ ਮਾਨਤਾਨ ਹੋ ਜਾਊਗਾ ਮੌਕੇ ਤੇ?
ਹਾਂਜੀ। ਹਾਂ ਬਈ, ਮੌਕੇ ਤੇ ਕਰ ਦਾਂਗੇ ਆਪਾਂ।
ਠੀਕ ਆ। ਲੈ ਮਿੱਤਰੋ, ਚੌਦਾਂ ਪੰਦਰਾਂ ਲੀਟਰ ਇਹਦੀ ਮਾਂ ਦੇ ਦੁੱਧ ਦਾ ਰਿਕਾਰਡ ਆ। ਚੱਡੇ ਦਾ ਆਕਾਰ ਬਹੁਤ ਸੋਹਣਾ, ਝੋਟੀ ਨੇ ਲਾਉਣਾ ਸ਼ੁਰੂ ਕਰਤਾ। ਤੇ ਤਕਰੀਬਨ ਕਿੰਨੇ ਦਿਨ ਰਹਿ ਗਏ ਸੂਣ ਚ ਇਹਦੇ?
ਇਹਦੇ ਚੌਦਾਂ ਪੰਦਰਾਂ ਦਿਨ ਹੀ ਰਹਿੰਦੇ ਆ।
ਚੌਦਾਂ ਪੰਦਰਾਂ ਦਿਨ ਰਹਿੰਦੇ ਹਨਾ।
ਹਾਂਜੀ।
ਤੇ ਚੱਡਾ ਉਸ ਹਿਸਾਬ ਨਾਲ ਬਹੁਤ ਵਧੀਆ ਬਣਾਊਗੀ, ਪੂਰਾ ਖੁੱਲਾ ਡੁੱਲਾ ਚੱਡਾ ਬਣਾਊਗੀ। ਤੇ ਜਗ੍ਹਾ ਥੋੜੀ ਘੱਟ ਦੀ ਪ੍ਰੋਬਲਮ ਕਰਕੇ ਤੇ ਮਾੜਾ ਗੇੜਾ ਕਢਾਇਓ ਹੁਣ, ਜੇ ਗੇੜਾ ਕੱਢਦੀ ਤਾਂ। ਹਾਂ ਲੈ ਮਿੱਤਰੋ, ਤੁਸੀਂ ਇੱਥੇ ਪਹੁੰਚ ਕੇ ਪੂਰੀ ਤਸੱਲੀ ਕਰਕੇ ਆਪਣੀ ਜਿਹੜੀ ਖਰੀਦ ਸਕਦੇ ਆ। ਦੇਖੋ ਡਿੱਗ ਨਾ ਪਵੇ, ਇੱਧਰ ਨੂੰ ਲਿਆਓ। ਲੈ ਜਾ ਲੈ ਜਾ ਲੈ ਲੈ, ਬੰਦ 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 ਬੰਦ।
ਕੀ ਕਰਦੀ ਆ?
ਲੈ ਮਿੱਤਰੋ, ਚੱਡਾ ਦੇਖੋ ਪੂਰਾ ਲਾਉਣਾ ਸ਼ੁਰੂ ਕਰਤਾ ਝੋਟੀ ਨੇ। ਤੇ ਚੌਦਾਂ ਪੰਦਰਾਂ ਲੀਟਰ ਦੀ ਮਾਂ ਦਾ ਜਿਹੜਾ ਦੁੱਧ ਦਾ ਰਿਕਾਰਡ ਆ। ਪਿੰਡ ਧੂੜਕੋਟ ਆ, ਜ਼ਿਲ੍ਹਾ ਫਰੀਦਕੋਟ ਆ। ਤੇ ਜੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਤਾਂ ਮੋਬਾਈਲ ਨੰਬਰ ਦੱਸ ਦਿਓ ਜੀ।
ਅਠਾਨਵੇਂ ਸੱਤ ਤਰਾਸੀ ਬਿਆਲੀ ਦੋ ਇਕੱਤੀ।
ਅਠਾਨਵੇਂ ਸੱਤ ਤਿਰਾਸੀ ਬਿਆਲੀ ਦੋ ਇਕੱਤੀ।
ਹਾਂਜੀ।
ਠੀਕ ਹੈ। ਲੈ ਮਿੱਤਰੋ, ਨੰਬਰ ਸਕਰੀਨ ਦੇ ਉੱਪਰ ਵੀ ਚੱਲੀ ਜਾਂਦਾ। ਘਰੇ ਬਾਈ ਹੁਣਾਂ ਦੀ ਸ਼ੌਂਕ ਨਾਲ ਪਾਲੀ ਝੋਟੀ ਵਿਕਾਊ ਆ। ਤੇ ਪਚਾਨਵੇਂ ਹਜ਼ਾਰ ਬਾਈ ਹੁਣਾਂ ਨੇ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਡਿਮਾਂਡ ਕਰਦੇ ਆ, ਮੌਕੇ ਤੇ ਮਾਨਤਾਨ ਹੋ ਜਾਊਗਾ। ਜਿਹੜੇ ਸੱਜਣ ਨੂੰ ਪਸੰਦ ਹੋਵੇ ਘਰੇ ਰੱਖਣ ਵਾਸਤੇ ਚਾਹੇ ਸੇਲ ਵਾਸਤੇ, ਤਾਂ ਤੁਸੀਂ ਸੰਪਰਕ ਕਰ ਸਕਦੇ ਆ। ਤਾਂ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਧੰਨਵਾਦ ਜੀ ਸਾਰਿਆਂ ਦਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।